ਮੋਹਿੰਦਰ ਭਗਤ ਦੀ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਹੋਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਆਮ ਆਦਮੀ ਪਾਰਟੀ ਇਸ ਗੱਲ ਨੂੰ ਲੈ ਕੇ ਜਸ਼ਨ ਮਨਾ ਰਹੀ ਹੈ ਤੇ ਦੂਜੇ ਪਾਸੇ ਬਾਕੀ ਵਿਰੋਧੀਆਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਤੇ ਦੱਸ ਦਈਏ ਕਿ ਉੱਥੇ ਹੀ ਮੰਤਰੀ ਕੁਲਦੀਪ ਧਾਲੀਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪ੍ਰਤਾਪ ਬਾਜਵਾ ਦੇ ਵੱਲੋਂ ਮੰਜੀ ਠੋਕਣ ਨੂੰ ਲੈ ਕੇ ਕਿਹਾ ਗਿਆ ਸੀ ਤੇ ਹੁਣ ਉਹਨਾਂ ਦੇ ਕਰਾਰਾ ਜਵਾਬ ਜਿਹੜਾ ਕਿ ਆਮ ਆਦਮੀ ਪਾਰਟੀ ਜਿੱਤ ਕੇ ਮਿਲ ਹੀ ਚੁੱਕਾ ਹੈ ਤੇ ਜਿਸ ਨੂੰ ਲੈ ਕੇ ਬਿਆਨ ਦੇ ਕੇ ਉਹਨਾਂ ਨੇ ਫਿਰ ਤੋਂ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੰਤਰੀ ਕੁਲਦੀਪ ਧਾਲੀਵਾਲ ਦਾ ਹੋਰ ਕੀ ਕਹਿਣਾ ਹੈ।
ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। ਇਹ ਜਿਹੜੀ ਜਿੱਤ ਹੋਈ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੀਆਂ ਪੰਜਾਬ ਪੱਖੀ ਨੀਤੀਆਂ ਦੀ ਜਿਹੜੀ ਉਹ ਜਿੱਤ ਹੋਈ ਹੈ। ਪਿਛਲੇ ਸਵਾ ਦੋ ਸਾਲ ਦੇ ਵਿੱਚ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਜਿਹੜੇ ਕੰਮ ਕੀਤੇ ਸੀਗੇ, ਉਹਦਾ ਇੱਕ ਇਹ ਬਹੁਤ ਵੱਡਾ ਫਤਵਾ ਹੈ। ਔਰ ਜਿਹੜੀਆਂ ਆਉਣ ਵਾਲੀਆਂ ਬਾਕੀ ਜਿਮਨੀ ਚੋਣਾਂ, ਉਹ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਜਿਹੜਾ ਉਹ ਜਿੱਤੂਗੀ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ। ਬੀਜੇਪੀ ਨੇ ਜੇਲ੍ਹ 'ਚ ਨਜ਼ਰਬੰਦ ਕੀਤੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਵਧਾਈ ਦਿੰਦਾ, ਡਾਕਟਰ ਸੰਦੀਪ ਪਾਠਕ ਜੀ ਨੂੰ ਵਧਾਈ ਦਿੰਦਾ, ਸਾਰੇ ਪਾਰਟੀ ਦੇ ਆਗੂਆਂ ਨੇ ਜਿਨ੍ਹਾਂ ਨੇ ਉੱਥੇ ਕੰਮ ਕੀਤਾ, ਸਾਡੇ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬ, ਸਾਡੀ ਪਾਰਟੀ ਦੇ ਕਈ ਵਰਕਰ ਸੀਗੇ ਜਿਹੜੇ ਵਿਚਾਰੇ ਵੀਹ ਦਿਨ ਲਗਾਤਾਰ ਕੰਮ ਕਰਦੇ, ਉਹਨਾਂ ਨੂੰ ਸਭ ਨੂੰ। ਔਰ ਮੈਂ ਸਭ ਤੋਂ ਵੱਧ ਵਧਾਈ ਦਿੰਦਾ ਵੈਸਟ ਦੇ ਲੋਕਾਂ ਨੂੰ ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਜਿਹੜਾ ਉਹ ਮਾਨ ਸਾਹਿਬ ਦੀਆਂ ਨੀਤੀਆਂ ਲਈ ਪਾਇਆ। ਔਰ ਅਸੀਂ ਸਾਡੇ ਤੇ ਇੱਕ ਹੋਰ ਜ਼ਿੰਮੇਵਾਰੀ ਵੱਧ ਗਈ ਹੈ ਕਿ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦਾ ਵਿਕਾਸ ਜਿਹੜਾ ਉਹ ਹੋਰ ਕਰਨਾ, ਮਾਨ ਸਾਹਿਬ ਦੀਆਂ ਨੀਤੀਆਂ ਨੂੰ ਜਿਹੜਾ ਘਰ ਘਰ ਖੜਨਾ। ਸੋ ਮੇਰੀ ਸਭ ਨੂੰ ਬਹੁਤ ਬਹੁਤ ਵਧਾਈ ਹੈ।
ਜੀ ਬਾਜਵਾ ਸਾਹਿਬ, ਜਿਸ ਤਰ੍ਹਾਂ ਅ, ਵ- ਵਿਰੋਧੀ ਤੰਜ ਕੱਸਦੇ ਸੀ ਕਿ ਸੀਐਮ ਸਾਹਿਬ ਉੱਥੇ ਜ- ਜਲੰਧਰ ਸ਼ਿਫਟ ਹੋ ਗਏ ਨੇ, ਸਰਕਾਰ ਕਿਵੇਂ ਚੱਲੂਗੀ, ਗਲੀਆਂ ਗਲੀਆਂ 'ਚ ਪ੍ਰਚਾਰ ਹੋ ਰਿਹਾ।
ਜਿਹੜੇ ਵਿਰੋਧੀ ਸੀਗੇ, ਮੇਰੀ ਗੱਲ ਧਿਆਨ ਨਾਲ ਸੁਣੋ, ਮਾਨ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਆਪਣਾ ਘਰ ਉਹਨਾਂ ਲਿਆ ਕਿਰਾਏ ਤੇ। ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਕੱਲਾ ਵੈਸਟ ਦੀ ਚੋਣ ਕਰਕੇ ਘਰ ਲੈ ਰਿਹਾ। ਉਹਨਾਂ ਨੇ ਕਿਹਾ ਕਿ ਮਾਝੇ ਤੇ ਦੁਆਬੇ ਦੇ ਜਿਹੜੇ ਸਾਡੇ ਲੋਕ ਨੇ, ਸਾਡੇ ਵਲੰਟੀਅਰ ਨੇ, ਪਾਰਟੀ ਦੇ ਸਾਥੀ ਨੇ, ਉਹਨਾਂ ਦੇ ਕੰਮਾਂ ਕਾਰਾਂ ਵਾਸਤੇ ਪੱਕੇ ਤੌਰ ਤੇ ਉਹਨਾਂ ਨੇ ਘਰ ਲਿਆ। ਤੇ ਪ੍ਰਤਾਪ ਬਾਜਵਾ ਕਹਿੰਦਾ ਸੀਗਾ ਕਿ ਤੇਰਾਂ ਤਰੀਕ ਨੂੰ ਵੈਸਟ ਦੇ ਲੋਕ ਜਿਹੜੇ ਆ ਭਗਵੰਤ ਮਾਨ ਦਾ ਮੰਜਾ ਇੱਥੋਂ ਚੁੱਕ ਕੇ ਸਤੌਜ ਚ ਡਾਹ ਦੇਣਗੇ। ਸੋ ਮੈਂ ਅੱਜ ਕਾਂਗਰਸੀਆਂ ਨੂੰ ਕਹਿੰਦਾ ਕਿ ਕਾਂਗਰਸੀ ਪ੍ਰਤਾਪ ਬਾਜਵੇ ਦਾ ਚੰਡੀਗੜ੍ਹ ਦੇ ਦਫ਼ਤਰ ਚੋਂ ਮੰਜਾ ਚੁੱਕ ਕੇ ਕਾਹਨੂੰਵਾਨ ਦੀ ਛੰਭ ਦੇ ਵਿੱਚ ਡਾਹ ਕੇ ਆਉਣ, ਜਿੱਥੇ ਬੰਦਾ ਪਰਿੰਦਾ ਉਹ ਬੜੀ ਦੂਰ ਉਹਨੂੰ ਪਤਾ ਲੱਗੇ ਕਿ ਕਿੱਦਾਂ ਇੱਦਾਂ ਦੇ ਕਮੈਂਟ ਕਰੀਦੇ ਆ। ਬਾਜਵੇ ਦਾ ਮੰਜਾ ਚੁੱਕਣ ਲਈ ਤਿੰਨ ਚਾਰ ਬੰਦਿਆਂ ਦੀ ਲੋੜ ਨਹੀਂ, ਦਸ ਪੰਦਰਾਂ ਕਾਂਗਰਸੀਆਂ ਦੀ ਲੋੜ ਪਊਗੀ। ਉਹਨਾਂ ਨੂੰ ਹੁਣੇ ਆਪਣਾ ਉੱਥੋਂ ਦਾ ਮੰਜਾ ਚੁੱਕਣਾ ਚਾਹੀਦਾ ਤਾਂ ਰਾਵੀ ਦਰਿਆ ਦੇ ਕੰਢੇ ਕਾਹਨੂੰਵਾਨ ਦੀ ਛੰਭ ਵਿੱਚ ਡਾਹ ਕੇ ਆਉਣਾ ਚਾਹੀਦਾ, ਜਿਹੜੇ ਇੰਨੇ ਕਮੈਂਟ ਕਰਦੇ ਸੀਗੇ।
ਪਰ ਹੁਣ ਕਾਂਗਰਸ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਈਵੀਐਮ ਦੇ ਵਿੱਚ ਹੇਰਾਫੇਰੀ ਹੋਈ ਆ। ਪਿਛਲੇ ਦੋ ਦਿਨ ਤੋਂ ਆਮ ਆਦਮੀ ਪਾਰਟੀ ਨੇ ਹਰ ਤਰ੍ਹਾਂ ਦਾ ਹੱਥਕੰਡਾ ਜਲੰਧਰ ਦੇ ਵਿੱਚ ਅਪਣਾਇਆ।
ਉਹ ਕੀ ਕਹਿੰਦੇ ਆ, ਉਹਨਾਂ ਦਾ ਛੱਡੋ, ਉਹਨਾਂ ਉਹਨਾਂ ਬੜਾ ਕੁਝ ਕਹਿਣਗੇ। ਜਦੋਂ ਉੱਥੋਂ ਚੰਨੀ ਜੀ ਪੌਣੇ ਦੋ ਲੱਖ ਦੀ ਲੀਡ ਨਾਲ ਜਿੱਤੇ, ਉਦੋਂ ਈਵੀਐਮ 'ਚ ਝਗੜਾ ਹੋਇਆ ਸੀ। ਕਾਂਗਰਸੀਆਂ ਦੀ ਕਿਹੜੀ ਗੱਲ ਹੈ? ਕਾਂਗਰਸ ਰੱਦ ਕਰਤੀ। ਸਰ, ਅਸੀਂ ਕਹਿੰਦੇ ਸੀ ਕਿ ਲੋਕ ਸਭਾ ਦੇ ਮੁੱਦੇ ਹੋਰ ਨੇ, ਸਟੇਟ ਦੇ ਮੁੱਦੇ ਹੋਰ ਨੇ। ਅਸੀਂ ਤੁਹਾਨੂੰ ਕਿਹਾ ਸੀ ਜਦੋਂ ਸਟੇਟ ਦੀਆਂ ਚੋਣਾਂ ਹੋਣਗੀਆਂ, ਤੁਸੀਂ ਦੇਖਿਓ ਲੋਕ ਮਾਨ ਸਾਹਿਬ ਦੇ ਹੱਕ ਦੇ ਵਿੱਚ ਕਿੱਦਾਂ ਵੋਟਾਂ ਪਾਉਂਦੇ ਆ। ਜਦੋਂ ਨੈਸ਼ਨਲ ਇਸ਼ੂ ਨੇ ਉਦੋਂ ਹੋਰ ਚੀਜ਼ਾਂ ਹੁੰਦੀਆਂ, ਜਦੋਂ ਸਟੇਟ ਦੇ ਇਸ਼ੂ ਉਦੋਂ ਹੋਰ ਚੀਜ਼ਾਂ ਹੁੰਦੀਆਂ। ਸੋ ਅੱਜ ਦਾ ਜਿਹੜਾ ਫਤਵਾ ਵਿਰੋਧੀਆਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ। ਜਾਖੜ ਸਾਹਿਬ, ਚੰਨੀ ਸਾਹਿਬ, ਇਹ ਜਿਹੜੇ ਬੰਦੇ ਬੇਤੁਕੀਆਂ ਸਟੇਟਮੈਂਟਾਂ ਦਿੰਦੇ ਸੀ, ਜਿਹੜੇ ਕਹਿੰਦੇ ਜੀ, ਜਿਹੜੇ ਇਹ ਵੀ ਸੁਪਨੇ ਲੈਂਦੇ ਸਰਕਾਰ ਟੁੱਟ ਜਾਣੀ ਹੈ ਜੀ, ਮਾਨ ਨੂੰ ਗੱਦੀ ਤੋਂ ਲਾਹ ਦੇਣਾ, ਉਹਨਾਂ ਦੇ ਮੂੰਹ ਤੇ ਵੀ ਇੱਕ ਕਰਾਰੀ ਚਪੇੜ ਹੈ। ਮਾਨ ਸਾਹਿਬ ਆਹ ਪੰਜ ਨਹੀਂ, ਅਗਲੇ ਪੰਜ ਸਾਲ ਵੀ, ਆਉਣ ਵਾਲੇ ਦਸ ਸਾਲ ਮਾਨ ਸਾਹਿਬ ਨੂੰ ਕੋਈ ਗੱਦੀ ਤੋਂ ਨਹੀਂ ਲਾਹ ਸਕਦਾ। ਪੰਜਾਬ ਦੇ ਲੋਕ ਉਹਨਾਂ ਦਾ ਪ੍ਰਚਾਰ ਕਰਦੇ ਆ। ਜਿਨ੍ਹਾਂ ਲੋਕਾਂ ਨੇ ਇੱਦਾਂ ਦਾ ਪ੍ਰਚਾਰ ਕੀਤਾ ਸੀ, ਉਹਨਾਂ ਦੇ ਮੂੰਹ ਦੇ ਉੱਤੇ ਕਰਾਰਾ ਇੱਕ ਥੱਪੜ ਆ ਬਹੁਤ ਵੱਡਾ। Thank you.